Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਸੀ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਮਾਤਾ ਸ਼ੀਤਲਾ ਦਾ ਇੱਕ ਢਾਲਾ ਲੈ ਕੇ ਹਾਜ਼ਰ ਹੋਏ ਹਾਂ, ਜਿਹੜਾ ਕਿ ਮਾਤਾ ਨੂੰ ਦੋ ਲੱਡੂਆਂ ਦੇ ਜੋੜੇ ਦਾ ਭੋਗ ਦੇਣ ਦੇ ਨਾਲ ਹਰ ਇੱਕ ਕੰਮ ਪੂਰਾ ਹੁੰਦਾ। ਜਿਹੜੀਆਂ ਵੀ ਮੁਸ਼ਕਲਾਂ, ਕੋਈ ਵੀ ਤੁਹਾਡਾ ਰੁਕਿਆ ਕੰਮ ਆ, ਮਾਤਾ ਸ਼ੀਤਲਾ ਦੇ ਦੋ ਲੱਡੂਆਂ ਦਾ ਜਿਹੜਾ ਢਾਲਾ ਆ, ਇਹਦੇ ਨਾਲ ਵੱਡੇ ਤੋਂ ਵੱਡੇ ਕੰਮ ਚੁਟਕੀਆਂ ਦੇ ਵਿੱਚ ਹੋ ਜਾਂਦੇ ਆ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ, ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਤੁਹਾਨੂੰ ਮਿਲਦੀਆਂ ਰਹਿਣਗੀਆਂ ਦੋਸਤੋ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਮਾਤਾ ਸ਼ੀਤਲਾ ਦੇ ਲੱਡੂਆਂ ਦੇ ਜੋੜੇ ਦੇ ਢਾਲੇ ਬਾਰੇ, ਜਿਹੜਾ ਕਿ ਬਹੁਤ ਬਾਕਮਾਲ ਤੇ ਬਹੁਤ ਜ਼ਬਰਦਸਤ ਢਾਲਾ ਆ, ਜਿਹਦੇ ਨਾਲ ਕੀਤੇ ਕਿਰਾਏ ਨੂੰ ਦੂਰ ਕੀਤਾ ਜਾਂਦਾ ਆ। ਹਰ ਮੁਸ਼ਕਿਲ ਕੰਮ ਦੇ ਵਿੱਚ ਸਹਾਈ ਹੁੰਦੀ ਹੈ ਮਾਤਾ। ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੋਵੇ, ਮਾਤਾ ਸ਼ੀਤਲਾ ਦੇ ਦੋ ਲੱਡੂਆਂ ਦੇ ਢਾਲੇ ਨੂੰ ਤੁਸੀਂ ਕਰ ਲੈਣਾ, ਤੁਹਾਡੇ ਕੰਮ ਜਿਹੜੇ ਚੁਟਕੀਆਂ 'ਚ ਬਣਨੇ ਸ਼ੁਰੂ ਹੋ ਜਾਣਗੇ। ਕੀਤੇ ਕਿਰਾਏ ਦੇ ਉੱਤੇ ਜਿਹੜਾ ਕਿ ਕੋਈ ਮੁਸ਼ਕਿਲ ਭੀੜ ਪਈ ਹੋਵੇ ਤਾਂ ਵੀ ਉਸ ਕੰਮ ਨੂੰ ਦੂਰ ਕਰ ਸਕਦੇ ਹੋ ਤੁਸੀਂ, ਹੱਲ ਨੂੰ ਦੂਰ ਕਰ ਸਕਦੇ ਹੋ। ਤਾਂ ਦੋਸਤੋ, ਇਸ ਢਾਲੇ ਨੂੰ ਕਰਨ ਦੇ ਲਈ ਕਰਨਾ ਕਿੱਦਾਂ ਹੈ, ਪਹਿਲਾਂ ਇਹਦਾ ਸਾਰਾ ਤੁਹਾਨੂੰ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਬਿਨਾਂ ਦੇਖਣੀ ਪੈਣੀ ਆ, ਪੂਰੀ ਗੱਲਬਾਤ ਸਮਝਣੀ ਪੈਣੀ ਆ। ਹੁਣ ਆਪਾਂ ਗੱਲ ਕਰਦੇ ਹਾਂ ਸ਼ੀਤਲਾ ਮਾਤਾ ਦੇ ਢਾਲੇ ਬਾਰੇ। ਤਾਂ ਦੋਸਤੋ, ਜਿੱਦਾਂ ਤੁਸੀਂ ਜਾਣਦੇ ਹੀ ਹੋ ਕਿ ਮਾਤਾ ਸ਼ੀਤਲਾ ਦਾ ਕੋਈ ਵੀ ਢਾਲਾ ਆ, ਉਹ ਖਾਲੀ ਨਹੀਂ ਜਾਂਦਾ, ਵਿਅਰਥ ਨਹੀਂ ਜਾਂਦਾ ਅੱਜ ਤੱਕ, ਨਾ ਹੀ ਅੱਜ ਤੱਕ ਕੋਈ ਢਾਲਾ ਗਿਆ ਹੀ ਆ ਮਾਤਾ ਦਾ। ਕੋ ਸ਼ੀਤਲਾ ਮਾਤਾ ਇੱਕ ਐਸੀ ਮਾਤਾ ਆ ਜਿਹੜੇ ਕਿ ਬਹੁਤ ਛੇਤੀ ਪ੍ਰਸੰਨ ਹੋ ਕੇ ਆਪਣੇ ਬੱਚਿਆਂ ਦਾ ਜਿਹੜਾ ਕੰਮ ਕਾਜ ਆ ਸਵਾਰਦੀ ਆ, ਦੁੱਖ ਦਲਿੱਦਰ ਜਿਹੜਾ ਕਹਿੰਦੇ ਆ, ਦਲਿੱਦਰ ਦੂਰ ਕਰਦੀ ਹੈ। ਜੇ ਘਰ ਦੇ ਵਿੱਚ ਦਲਿੱਦਰਤਾ ਪਈ ਹੋਵੇ ਉਹਨੂੰ ਵੀ ਦੂਰ ਕਰਦੀ ਹੈ, ਦੁੱਖ ਦੂਰ ਕਰਦੀ ਹੈ। ਸਾਰੇ ਜਿੰਨੇ ਵੀ ਕੋਈ ਕੀਤੇ ਹੋਏ ਪਾਪ ਪਾਪ ਸੰਤਾਪ ਸਾਰੇ ਦੂਰ ਹੋ ਜਾਂਦੇ ਆ ਮਾਤਾ ਸ਼ੀਤਲਾ ਨੂੰ ਮੰਨਣ ਦੇ ਨਾਲ। ਇਸ ਕਰਕੇ ਮਾਤਾ ਸ਼ੀਤਲਾ ਦੀ ਮਾਨਤਾ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਪਰ ਜਿਹੜੇ ਮਾਤਾ ਸ਼ੀਤਲਾ ਨੂੰ ਜਾਣਦੇ ਆ, ਉਹ ਇਸ ਚੀਜ਼ ਦਾ ਫਾਇਦਾ ਜ਼ਰੂਰ ਲੈਂਦੇ ਆ। ਉਹਨਾਂ ਨੂੰ ਪਤਾ ਹੈ ਮਾਤਾ ਸ਼ੀਤਲਾ ਇੰਨੀ ਦਿਆਲੂ ਹੈ ਕਿ ਆਪਣੇ ਭਗਤਾਂ ਉੱਤੇ ਜਦੋਂ ਦਿਆਲ ਹੋ ਜਾਂਦੀ ਹੈ, ਹਰ ਇੱਕ ਕੰਮ ਨੂੰ ਛੇਤੀ ਤੋਂ ਛੇਤੀ ਪੂਰਾ ਕਰ ਦਿੰਦੀ ਹੈ। ਤਾਂ ਦੋਸਤੋ, ਹੁਣ ਗੱਲ ਕਰ ਲਈਏ ਢਾਲੇ ਬਾਰੇ ਕਿ ਜਿੱਦਾਂ ਮਾਤਾ ਦੀ ਗੱਲ ਕੀਤੀ ਲੱਡੂਆਂ ਦੇ ਜੋੜੇ ਦੀ, ਤਾਂ ਦੋਸਤੋ ਹੁਣ ਕੋਈ ਬੰਦਾ ਤੁਹਾਡਾ ਘਰ ਦਾ ਜੀ ਕੋਈ ਬਿਮਾਰ ਠਮਾਰ ਹੈ, ਕੋਈ ਢਿੱਲ ਮੁੱਠ ਪੈ ਗਈ ਹੋਵੇ, ਤੁਸੀਂ ਕੀ ਕਰਨਾ, ਸ਼ੁੱਕਰਵਾਰ ਵਾਲੇ ਦਿਨ ਮਾਤਾ ਸ਼ੀਤਲਾ ਦੇ ਲੱਡੂ ਲੈਣੇ ਆ, ਦੋ ਲੱਡੂਆਂ ਦਾ ਜੋੜਾ ਲੈ ਕੇ ਬੂੰਦੀ ਵਾਲੇ ਲੱਡੂ ਲੈਣੇ ਆ, ਉਹਦੇ ਸਿਰ ਤੋਂ ਸੱਤ ਵਾਰ ਪੁੱਠੇ ਘੁਮਾ ਲੈਣੇ ਆ, ਠੀਕ ਹੈ। ਸੱਤ ਵਾਰ ਦੋ ਲੱਡੂ ਜਿਹੜੇ ਹੈ ਉਹ ਪੁੱਠੇ ਘੁਮਾ ਲੈਣੇ ਆ। ਉਹਦੇ ਵਿੱਚ ਤੁਸੀਂ ਦੋ ਲੌਂਗ ਲਾਣੇ ਆ ਉੱਪਰ, ਲੌਂਗ ਜਿਹੜੇ ਆ ਵਿੱਚ ਖੜ੍ਹੇ ਲੌਂਗ ਜਿਹੜੇ ਹੁੰਦੇ ਆ, ਲੌਂਗ ਨੂੰ ਵਿੱਚ ਕੱਢ ਦੇਣਾ, ਉਹਦੇ ਜਿਹੜਾ ਫੁੱਲ ਵਾਲਾ ਪਾਸਾ ਹੋਣਾ ਉੱਪਰ ਕਰ ਦੇਣਾ, ਥੱਲੇ ਵਾਲਾ ਜਿਹੜਾ ਤੀਲਾ ਵਾਲਾ ਉਹ ਵਿੱਚ ਕਰ ਦੇਣਾ।
ਤੇ ਦੋ ਹੀ ਜਿਹੜੇ ਲੌਂਗ ਆ ਉਹ ਲੱਡੂਆਂ ਦੇ ਵਿੱਚ ਗੱਡ ਦੇਣੇ ਆ। ਥੋੜ੍ਹੀ ਜਿਹੀ ਕੱਚੀ ਲੱਸੀ ਬਣਾ ਲੈਣੀ ਆ, ਠੀਕ ਹੈ, ਕੱਚੀ ਲੱਸੀ ਬਣਾ ਲੈਣੀ ਹੈ। ਕੱਚੀ ਲੱਸੀ ਬਣਾ ਕੇ ਆਪਣੇ ਘਰ ਦੇ ਵਿੱਚ ਉਸ ਕੱਚੀ ਲੱਸੀ ਦਾ ਥੋੜ੍ਹਾ ਜਿਹਾ ਕੀ ਕਰਨਾ, ਤੁਸੀਂ ਛਿੱਟਾ ਦੇ ਲੈਣਾ ਪਹਿਲਾਂ ਹੀ, ਠੀਕ ਹੈ। ਪਹਿਲਾਂ ਛਿੱਟਾ ਦੇ ਕੇ ਫਿਰ ਕਿਤੇ ਵੀ ਮਾਤਾ ਸ਼ੀਤਲਾ ਦੇ ਤੁਸੀਂ ਥਾਨ ਦੇਖ ਲੈਣੇ ਆ, ਕਿਤੇ ਵੀ ਜਿੱਥੇ ਮਾਤਾ ਸ਼ੀਤਲਾ ਦੇ ਥਾਨਾਂ ਵਾਲੀ ਦੇ ਬਣੇ ਹੋਣ, ਉੱਥੇ ਜਾ ਕੇ ਕੱਚੀ ਲੱਸੀ ਦਾ ਛਿੱਟਾ ਦੇਣਾ ਹੈ। ਮਾਤਾ ਦੇ ਥਾਨ 'ਤੇ ਕੱਚੀ ਲੱਸੀ ਚੜਾਉਣੀ ਹੈ ਅਤੇ ਲੱਡੂਆਂ ਦਾ ਜੂੜਾ ਜਿਹੜਾ ਮਾਤਾ ਦੇ ਥਾਨਾਂ 'ਤੇ ਰੱਖ ਕੇ ਬੇਨਤੀ ਫਰਿਆਦ ਕਰ ਦੇਣੀ ਹੈ ਕਿ ਹੇ ਮਾਤਾ, ਵੀ ਸਾਡਾ ਇਹ ਜਿਹੜਾ ਕੰਮ, ਜਿਹੜੀ ਸਾਡੇ 'ਤੇ ਭੀੜ ਪਈ ਹੈ, ਇਹਨੂੰ ਦੂਰ ਕਰ ਦੇ ਮਾਂ। ਅਤੇ ਇੰਨੀ ਗੱਲ ਕਹਿ ਕੇ ਤੁਸੀਂ ਉਹ ਜਿਹੜੇ ਲੱਡੂਆਂ ਦਾ ਜੂੜਾ ਹੈ ਮਾਤਾ ਥਾਨਾਂ 'ਤੇ ਚੜ੍ਹਾ ਦੇਣਾ। ਅਤੇ ਤੁਹਾਡਾ ਜਿਹੜੇ ਇਹ ਪੰਜ ਸ਼ੁੱਕਰਵਾਰ ਤੁਸੀਂ ਕਰਨਾ ਹੈ ਲੱਡੂਆਂ ਦੇ ਜੋੜੇ ਦਾ ਢਾਲੇ ਦਾ, ਅਤੇ ਸ਼ੁ ਪੰਜ ਸ਼ੁੱਕਰਵਾਰਾਂ ਦੇ ਵਿੱਚ ਤੁਹਾਡਾ ਕੋਈ ਵੀ ਕੰਮ ਹੈ, ਚਾਹੇ ਬਿਮਾਰ ਠਮਾਰ ਆ, ਕੋਈ ਢਿੱਲ ਮੱਠ ਪਈ ਆ, ਕੋਈ ਜਿੱਦਾਂ ਕੀਤਾ ਕਰਾਇਆ ਕਿਸੇ ਦੇ ਉੱਤੇ ਹੋਵੇ, ਉਹ ਵੀ ਕਰ ਸਕਦਾ ਇਸ ਢਾਲੇ ਨੂੰ। ਤਾਂ ਜਾਂ ਕਹਿ ਲਓ ਕਿ ਮੁਕੱਦਰਾਂ ਦਾ ਮੁਕੱਦਰ ਸਾਥ ਨਾ ਦਿੰਦਾ ਹੋਵੇ ਤਾਂ ਵੀ ਇੱਦਾਂ ਲੱਡੂਆਂ ਦਾ ਢਾਲਾ ਜਿਹੜਾ ਇਹ ਲੱਡੂ ਜੋੜਾ ਲੈ ਕੇ ਕਰ ਲੈਣਾ। ਜਾਂ ਕੋਈ ਘਰ ਦੇ ਵਿੱਚ ਕੋਈ ਦੁਕਾਨ ਦੇ ਵਿੱਚ ਕੋਈ ਤਵੀਤ ਧਾਗਾ ਤਵੀਤ ਪਿਆ ਹੋਵੇ ਤਾਂ ਵੀ ਦੁਕਾਨ ਦੇ ਵਿੱਚੋਂ ਵੀ ਤੁਸੀਂ ਇਹ ਲੱਡੂ ਦੋ ਛੁਆ ਕੇ ਕਰ ਸਕਦੇ ਆ। ਦੋ ਲੱਡੂ ਸਵਾ ਲੈਣੇ ਆ ਤਾਂ ਦੁਕਾਨ ਦੇ ਵਿੱਚੋਂ ਲੱਡੂ ਘੁਮਾ ਕੇ ਉੱਥੇ ਕੱਚੀ ਲੱਸੀ ਦਾ ਛਿੱਟਾ ਦੇ ਕੇ ਮਾਤਾ ਦੇ ਥਾਨਾਂ 'ਤੇ ਚੜ੍ਹਾ ਤੇ ਪੰਜ ਸ਼ੁੱਕਰਵਾਰ ਤੁਸੀਂ ਕਰ ਲੈਣਾ ਅਤੇ ਤੁਹਾਨੂੰ ਉਹਦਾ ਲਾਭ ਆਪੇ ਮਿਲ ਜਾਣਾ। ਜੇ ਕੋਈ ਬਿਮਾਰ ਠਮਾਰ ਉਹਦਾ ਕੋਈ ਇੱਕ ਢਿੱਲ ਮੱਠ ਪਈ ਕੀਤੇ ਕਰਾਏ ਨੂੰ, ਜਿੱਦਾਂ ਕੋਈ ਨੀਲ ਪੈਂਦੇ ਹੋਣ ਬਾਡੀ ਦੇ ਉੱਤੇ, ਨੀਲ ਦਾਗ ਧੱਬੇ, ਨੀਲਾਂ ਦੇ ਦਾਗ ਪੈਂਦੇ ਹੋਣ, ਤਾਂ ਵੀ ਇਹ ਕੱਚੀ ਲੱਸੀ ਦੇ ਛਿੱਟੇ ਨਾਲ ਧੋ ਲੈਣੇ ਆ। ਕੱਚੀ ਲੱਸੀ ਦਾ ਛਿੱਟਾ ਦੇ ਕੇ ਧੋਣੇ ਆ ਉਹਨਾਂ ਅਤੇ ਮਾਤਾ ਦੇ ਥਾਨਾਂ 'ਤੇ ਲੱਡੂ ਚੜ੍ਹਾਏ ਨੇ ਦੋ। ਤਾਂ ਦੋਸਤੋ, ਇਹ ਜਿਹੜਾ ਦੋ ਲੱਡੂਆਂ ਦਾ ਢਾਲਾ ਇੰਨਾ ਕੁ ਜ਼ਬਰਦਸਤ ਢਾਲਾ ਆ, ਤੁਸੀਂ ਇਹਦੇ ਬਾਰੇ ਬਹੁਤ ਘੱਟ ਸੁਣਿਆ ਹੋਊਗਾ। ਜੇ ਸੁਣਿਆ ਵੀ ਹੋਏਗਾ ਤਾਂ ਇਹਦਾ ਫਾਇਦਾ ਜਿਹੜਾ ਹੈ ਬਹੁਤ ਛੇਤੀ ਅਤੇ ਜਲਦੀ ਮਿਲ ਜਾਂਦਾ ਹੈ, ਕੋਈ ਜ਼ਿਆਦਾ ਭੱਜਣ ਦੀ ਲੋੜ ਨਹੀਂ ਪੈਂਦੀ। ਤੇ ਦੋਸਤੋ, ਇਹੀ ਜਿਹੜਾ ਸਾਡਾ ਢਾਲਾ ਸੀ, ਇਹੀ ਵੀਡੀਓ ਸੀ। ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।